ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜਾਨਵਰ ਆਪਾਂ ਛੱਡ ਲਏ ਸੀ ਦੋਸਤੋ, ਕਬੂਤਰ ਇੱਧਰ ਦਾਣਾ ਪਾਣੀ ਚੁਗੀ ਜਾਂਦੇ ਨੇ ਤੇ ਇੱਧਰ ਆਪਣੇ ਮੁਰਗੇ ਵੀ ਫਰ ਫੁਰ ਮਾਰਦੇ ਨੇ ਪੂਰੇ। ਸੋ ਅੱਜ ਆਪਾਂ ਜਿਹੜੀ ਗੱਲਬਾਤ ਕਰਾਂਗੇ ਤੁਹਾਡੇ ਨਾਲ, ਉਹ ਇਹ ਗੱਲਬਾਤ ਰਹੂ ਦੋਸਤੋ, ਜਿਹੜੇ ਵੀਰ ਕਹਿੰਦੇ ਨੇ ਕਿ ਮੁਰਗੀ ਫਾਰਮਿੰਗ 'ਚ ਘਾਟਾ ਪੈਂਦਾ, ਬਿਜ਼ਨਸ ਵਧੀਆ ਨਹੀਂ ਹੈਗਾ, ਡੀਮੋਟੀਵੇਟ ਤੁਹਾਨੂੰ ਕੌਣ ਕਰਦਾ, ਨਕਾਰਾਤਮਕ ਤੁਹਾਨੂੰ ਕੌਣ ਕਰਦਾ, ਆਪਾਂ ਇਹ ਗੱਲਬਾਤ ਕਰਾਂਗੇ। ਜਦੋਂ ਤੁਸੀਂ ਕਿਸੇ ਦੀਆਂ ਜ਼ਿਆਦਾ ਸਲਾਹਾਂ ਲੈਣ ਲੱਗ ਜਾਓ ਦੋਸਤੋ, ਕੋਈ ਵੀ ਆਪਾਂ ਬਿਜ਼ਨਸ ਕਰਨਾ, ਬਿਜ਼ਨਸ ਬਾਰੇ ਸਿੱਖਣਾ ਤੇ ਬਿਜ਼ਨਸ ਬਾਰੇ ਸਲਾਹਾਂ ਲੈਣੀਆਂ ਦੋਨੇ ਅਲੱਗ-ਅਲੱਗ ਗੱਲਾਂ ਨੇ। ਜਦੋਂ ਆਪਾਂ ਉਸ ਬਿਜ਼ਨਸ ਸੰਬੰਧੀ ਜਾਂ ਆਪਾਂ ਕੋਈ ਵੀ ਘਰੇਲੂ ਕੰਮ ਕਰਨਾ, ਜਦੋਂ ਆਪਾਂ ਜ਼ਿਆਦਾ ਸਲਾਹਾਂ ਲੈਣ ਲੱਗ ਜਾਂਦੇ ਹਾਂ, ਆਪਾਂ ਇਹ ਸੋਚਦੇ ਹਾਂ ਕਿ ਦੂਸਰਾ ਆਪਣੇ ਸਾਹਮਣੇ ਵਾਲਾ ਜ਼ਿਆਦਾ ਸਿਆਣਾ ਗਾ, ਜਦ ਕਿ ਆਪਣੇ ਤੋਂ ਜ਼ਿਆਦਾ ਕੋਈ ਸਿਆਣਾ ਨਹੀਂ ਹੁੰਦਾ। ਠੀਕ ਆ, ਤੁਸੀਂ ਇੱਕ ਅੱਧੇ ਸਿਆਣੇ ਬੰਦੇ ਦੀ ਤੁਸੀਂ ਰਾਏ ਲੈ ਸਕਦੇ ਹੋ, ਕੋਈ ਵੀ ਕੰਮ ਕਰਨਾ ਉਹ ਤੋਂ ਪੁੱਛ ਗਿੱਛ ਕਰ ਸਕਦੇ ਹੋ ਕਿ ਹਾਂ ਕਿੱਦਾਂ ਹੋਊ। ਜੇਕਰ ਆਪਾਂ ਹਰ ਇੱਕ ਤੋਂ ਰਾਏ ਲੈਣ ਲੱਗ ਜਾਈਏ ਜਾਂ ਕਿਸੇ ਤੋਂ ਪੁੱਛ ਕੇ ਕੰਮ ਕਰਨ ਲੱਗ ਜਾਈਏ, ਤਾਂ ਆਪਾਂ ਆਪਾਂ ਨੂੰ ਆਪਣੇ ਆਪ 'ਤੇ ਕੌਨਫੀਡੈਂਸ ਬਿਲਕੁਲ ਵੀ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਕੰਮ ਕਰਨਾ, ਕੰਮ ਬਾਰੇ ਪਤਾ ਕਰੋ, ਸਿੱਖੋ ਜ਼ਰੂਰ, ਪਰ ਸਲਾਹਾਂ ਘੱਟ ਲਓ। ਜਿੰਨੀਆਂ ਤੁਸੀਂ ਸਲਾਹਾਂ ਲਓਗੇ ਕੰਮ ਪ੍ਰਤੀ, ਦੇਖੋ ਕੋਈ ਤਾਂ ਹੋਊ, ਕੋਈ ਤਾਂ ਚਾਹੂਗਾ ਕਿ ਤੁਸੀਂ ਕੰਮ 'ਚ ਸਫਲ ਹੋਵੋ, ਅੱਗੇ ਜਾ ਕੇ ਤੁਸੀਂ ਕੰਮ ਕਰੋ, ਉਹ ਤਾਂ ਤੁਹਾਨੂੰ ਕਹਿਣਗੇ ਵੀ ਹਾਂ ਤੁਸੀਂ ਕੰਮ ਕਰੋ, ਇਹ 'ਚ ਫਾਇਦਾ ਗਾ। ਪਰ ਕਈ ਇਨਸਾਨ ਜਾਂ ਕਈ ਲੋਕ ਆਪਾਂ ਨੂੰ ਕੰਮ ਕਰਦੇ ਦੇਖਣਾ ਨਹੀਂ ਚਾਹੁੰਦੇ ਹੁੰਦੇ ਜਾਂ ਆਪਣੀ ਤਰੱਕੀ ਨਹੀਂ ਦੇਖਣਾ ਚਾਹੁੰਦੇ ਹੁੰਦੇ। ਉਹ ਲੋਕ ਆਪਾਂ ਨੂੰ ਹਮੇਸ਼ਾ ਇਹੀ ਗੱਲ ਕਹਿਣਗੇ, ਇਹ 'ਚ ਤਾਂ ਘਾਟਾ ਪੈ ਜਾਂਦਾ ਜੀ। ਆਪਾਂ ਇਕੱਲਾ ਇਹ ਗੱਲ ਅੱਜ ਪੋਲਟਰੀ ਫਾਰਮਿੰਗ ਦੀ ਨਹੀਂ ਕਰਦੇ, ਉਹ ਤੁਸੀਂ ਕੋਈ ਵੀ ਕੰਮ ਪ੍ਰਤੀ ਆਪਾਂ ਗੱਲ ਕਰ ਲਈਏ, ਤੁਸੀਂ ਚੰਗਾ ਕੰਮ ਕਰਨ ਜਾ ਰਹੇ ਹੋ, ਤੁਸੀਂ ਸਲਾਹਾਂ ਲੈਂਦੇ ਹੋ ਲੋਕਾਂ ਤੋਂ, ਤਾਂ ਤੁਹਾਨੂੰ ਇਹੀ ਕਹਿਣਗੇ ਇਹ 'ਚ ਤਾਂ ਘਾਟਾ ਪੈ ਜਾਂਦਾ, ਤੂੰ ਹੁਣ ਦੋ ਲੱਖ ਲਾਏਂਗਾ, ਲੱਖ ਰੁਪਏ ਲਾਏਂਗਾ, ਜੇ ਘਾਟਾ ਪੈ ਗਿਆ। ਪਰ ਆਪਾਂ ਜੇ ਕਰਾਂਗੇ ਘਾਟਾ ਤਾਂ ਤਾਂ ਹੀ ਪਊ ਨਾ, ਜੇ ਕੀਤਾ ਹੀ ਨਾ ਆਪਾਂ ਨੂੰ ਨਾ ਘਾਟਾ ਪੈਣਾ ਨਾ ਪ੍ਰੋਫਿਟ ਹੋਣਾ ਗਾ। ਉਹ ਆਪਾਂ ਨੂੰ ਡੀਮੋਟੀਵੇਟ ਕਰਨਗੇ ਬੰਦੇ।
ਵੀ ਹਾਂ, ਆਪਾਂ ਨੂੰ ਇੰਨਾ ਡੀਮੋਟੀਵੇਟ ਕਰ ਦੇਣਗੇ ਕਿ ਆਪਣੇ ਮਨ 'ਚ, ਆਪਣੇ ਦਿਮਾਗ 'ਚ, ਆਪਣੇ ਦਿਲ 'ਚ ਇਹੀ ਬਿਠਾ ਦੇਣਗੇ ਕਿ ਇਹ ਤਾਂ ਘਾਟੇ ਦਾ ਸੌਦਾ ਗਾ। ਚਾਹੇ ਤੁਸੀਂ ਪੋਲਟਰੀ ਫਾਰਮਿੰਗ ਬਾਰੇ ਗੱਲ ਕਰ ਲਓ, ਚਾਹੇ ਤੁਸੀਂ ਜਿਹੜਾ ਡੇਅਰੀ ਫਾਰਮਿੰਗ ਬਾਰੇ ਗੱਲ ਕਰ ਲਓ, ਤੁਸੀਂ ਕੋਈ ਵੀ ਕਿਸੇ ਤੋਂ ਰਾਏ ਲੈਂਦੇ ਹੋ, ਜਿਹੜਾ ਤੁਹਾਨੂੰ ਅੱਗੇ ਵਾਧਾ ਦੇਖਣਾ ਚਾਹੁੰਦਾ ਉਹ ਤੁਹਾਨੂੰ ਹਮੇਸ਼ਾ ਚੰਗੀ ਰਾਏ ਦਊ ਕਿ ਹਾਂ ਤੁਸੀਂ ਕੰਮ ਕਰੋ, ਸਿੱਖ ਕੇ ਕੰਮ ਕਰੋ, ਪ੍ਰੋਪਰ ਕੰਮ ਕਰੋ, ਪਰਮਾਤਮਾ ਤੁਹਾਨੂੰ ਸਫਲ ਕਰੂਗਾ। ਪਰ ਜਿਹੜਾ ਤੁਹਾਨੂੰ ਦੇਖ ਕੇ ਸੜਦਾ ਜਾਂ ਤੁਹਾਨੂੰ ਤੁਹਾਡੀ ਤਰੱਕੀ ਨਹੀਂ ਦੇਖ ਸਕਦਾ, ਉਹ ਤੁਹਾਨੂੰ ਹਮੇਸ਼ਾ ਡੀਮੋਟੀਵੇਟ ਕਰੂ। ਇਸ ਲਈ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜ਼ਿਆਦਾ ਲੋਕਾਂ ਤੋਂ ਆਪਾਂ ਸਲਾਹਾਂ ਨਾ ਲਓ। ਹਾਂ, ਸਿੱਖੋ ਜ਼ਰੂਰ, ਜਿਹਨੂੰ ਕੰਮ ਬਾਰੇ ਨੌਲੇਜ ਆ ਉਹ ਤੋਂ ਸਿੱਖੋ ਜ਼ਰੂਰ। ਸਿੱਖਣ ਅਤੇ ਸਲਾਹ ਲੈਣ 'ਚ ਬਹੁਤ ਫਰਕ ਹੁੰਦਾ ਗਾ। ਆਪਾਂ ਆਪਣੇ ਦਿਮਾਗ ਤੋਂ ਕੰਮ ਲਓ, ਆਪਣੇ ਦਿਲ ਤੋਂ ਕੰਮ ਲਓ, ਤਾਂ ਕਿ ਆਪਾਂ ਜਿਹੜਾ ਅੱਗੇ ਜਿਹੜੇ ਕੰਮ 'ਚ ਸਫਲ ਹੋ ਸਕੀਏ। ਜਦੋਂ ਆਪਾਂ ਜ਼ਿਆਦਾ ਸਲਾਹਾਂ ਲੈਣ ਲੱਗ ਜਾਂਦੇ ਹਾਂ, ਉਹ ਅੱਗੇ ਜਾ ਕੇ ਉੱਦਾਂ ਦਾ ਹੀ ਕੰਮ ਜਿਹੜਾ ਅੱਧ ਪਚੱਧਾ ਹੀ ਹੋ ਜਾਂਦਾ, ਅੱਗੇ ਉਹ 'ਚ ਆਪਾਂ ਨੂੰ ਜਿਹੜੀ ਕੰਮ 'ਚ ਸਫਲਤਾ ਨਹੀਂ ਮਿਲਦੀ। ਅੱਜ ਕੱਲ੍ਹ ਕੋਈ ਨਹੀਂ ਚਾਹੁੰਦਾ ਕਿ ਕੋਈ ਅੱਗੇ ਵਧੇ, ਸਭ ਨੂੰ ਐਂ ਹੁੰਦਾ ਕਿ ਅੱਗੇ ਤਾਂ ਵਧੇ ਪਰ ਮੈਥੋਂ ਥੱਲੇ ਰਹੇ। ਸੋ ਜੇ ਕੋਈ ਕਿਸੇ ਤੋਂ ਜਾਣਕਾਰੀ ਲੈਂਦਾ ਤਾਂ ਉਹਨੂੰ ਡੀਮੋਟੀਵੇਟ ਨਾ ਕਰਿਆ ਕਰੋ, ਤੁਸੀਂ ਉਹਨੂੰ ਪੋਜ਼ੀਟਿਵ ਗੱਲ ਦੱਸਿਆ ਕਰੋ ਕਿ ਹਾਂ ਭਾਈ ਤੁਸੀਂ ਕੰਮ ਕਰੋ, ਪਰਮਾਤਮਾ ਤੁਹਾਨੂੰ ਸਫਲ ਕਰੂਗਾ। ਹਾਂ, ਪਰ ਸਿੱਖ ਕੇ ਕਰੋ। ਉਹ ਆਪਾਂ ਵੀ ਹਰ ਇੱਕ ਵੀਡੀਓ 'ਚ ਕਹਿੰਦੇ ਆ ਕਿ ਕੋਈ ਵੀ ਕੰਮ ਕਰਨਾ ਤੁਸੀਂ ਸਿੱਖ ਕੇ ਕਰੋ, ਨਾ ਕਿ ਜ਼ਿਆਦਾ ਲੋਕਾਂ ਦੀਆਂ ਸਲਾਹਾਂ ਲਓ। ਹਾਂ, ਆਪਣੇ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਸਲਾਹ ਜ਼ਰੂਰ ਕਰ ਲਓ, ਰਾਏ ਸਲਾਹ ਕਰ ਲਓ। ਇੱਕ ਅੱਧਾ ਜਿਹੜਾ ਆਪਣੇ ਕਲੋਜ਼ ਬੰਦਾ ਗਾ ਜਾਂ ਆਪਣਾ ਕੋਈ ਫਰੈਂਡ ਆ ਜਾਂ ਕੋਈ ਰਿਸ਼ਤੇਦਾਰ ਆ, ਉਹਦੇ ਨਾਲ ਤੁਸੀਂ ਜਿਹੜੀ ਸਲਾਹ ਰਾਏ ਮਸ਼ਵਰਾ ਕਰਕੇ ਤੁਸੀਂ ਆਪਦਾ ਕੰਮ ਕਰ ਸਕਦੇ ਹੋ। ਸੋ ਅੱਗੇ ਆਪਾਂ ਨੂੰ ਖੁਦ ਨੂੰ ਵਧਣਾ ਪਊਗਾ, ਕਿਸੇ ਦਾ ਸਹਾਰਾ ਨਾ ਲਓ, ਮਿਹਨਤ ਕਰੋ ਅਤੇ ਅੱਗੇ ਵਧੋ। ਕਿਸੇ ਵੀ ਤੁਸੀਂ ਫੀਲਡ 'ਚ ਜਾਣਾ ਗਾ, ਕੋਈ ਜੋਬ ਕਰਦੇ ਹੋ, ਕੋਈ ਆਪਣਾ ਬਿਜ਼ਨਸ ਕਰਦੇ ਹੋ, ਉਹ 'ਚ ਤੁਸੀਂ ਆਪਣਾ ਐਫਰਟਸ ਕਰਕੇ ਆਪਣਾ ਤੁਸੀਂ ਅੱਗੇ ਵਧ ਸਕਦੇ ਹੋ। ਸੋ ਮੇਰਾ ਇਸ ਵੀਡੀਓ 'ਚ ਜਿਹੜਾ ਮੇਨ ਮਤਲਬ ਸੀ ਤੁਹਾਨੂੰ ਦੱਸਣ ਦਾ, ਗੱਲਬਾਤ ਸਮਝਾਉਣ ਦਾ, ਉਹ ਇਹੀ ਸੀ ਕਿ ਆਪਾਂ ਤੁਹਾਨੂੰ ਮੋਟੀਵੇਟ ਕਰਦੇ ਹਾਂ, ਕਿਸੇ ਦੀਆਂ ਜ਼ਿਆਦਾ ਸਲਾਹਾਂ ਲਏ ਤੋਂ ਬਿਨਾਂ ਤੁਸੀਂ ਕੰਮ ਕਰੋ ਅਤੇ ਅੱਗੇ ਜਾ ਕੇ ਤੁਸੀਂ ਜ਼ਰੂਰ ਸਫਲ ਹੋਵੋਗੇ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਆਪਾਂ ਤੁਹਾਡੇ ਲਈ ਚੰਗੀਆਂ ਚੰਗੀਆਂ ਵੀਡੀਓ ਜਿਹੜੀ ਲਿਆਉਂਦੇ ਰਹਿੰਦੇ ਹਾਂ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।